ਪਾਣੀ ਨੇ ਕੀ ਕੀ ਨੁਕਸਾਨ ਕੀਤਾ?
ਪਾਣੀ ਨੇ ਪੁੱਤ ਨੁਕਸਾਨ ਵੇਖ ਲਓ, ਤੁਹਾਡੇ ਸਾਹਮਣੇ ਕੀ ਬਣਿਆ ਪਿਆ ਸੀ। ਉਧਰੋਂ ਆਵੇ, ਆਹ ਪਾਣੀ ਨਾਲ ਰਸੋਈ ਦੇ ਲੱਗ ਗਿਆ ਸੀ ਨਾ।
ਹੈਂ?
ਆਵੇ, ਆਪੀ ਉਧਰੋਂ ਪਾਣੀ ਲੱਗ ਗਿਆ ਸੀ ਨਾ ਰਸੋਈ ਨਾਲ ਤੇ ਆਵੇ ਆ ਇਹਦਾ। ਹਾਂ, ਆਵੇ ਬਾਥਰੂਮ ਸੀ ਤੇ ਪਾਣੀ ਨਾਲ ਇਹ ਵੀ ਭਰਿਆ ਸੀ। ਆ ਬਸ ਇੰਨਾ ਕੁ ਥਾਂ ਸੀ ਜਿਹੜਾ ਕੋਠੇ ਥਾਣੀ ਚੜ੍ਹ ਜਈਦਾ ਸੀ।
ਹਾਲਾਤ ਦੇਖੋ ਵੀ ਉਹਦੇ ਉੱਤੇ ਨਾ ਤਾਂ ਛੱਤ ਹੈ ਤੇ ਉਹਦੇ ਵਿੱਚ ਨਾ ਹੀ ਅੱਗੇ ਦਰਵਾਜ਼ਾ ਲੱਗਿਆ ਹੋਇਆ।
ਮੀਂਹ ਪੈ ਪੈ ਕੇ
ਕਿਸ ਤਰ੍ਹਾਂ ਦੇ ਹਾਲਾਤ ਹਰ ਇੱਕ ਚੀਜ਼ ਦੇ।
ਗਿੱਲਾ ਹੋਇਆ ਪਿਆ।
ਕਿੰਨੇ ਕਮਰੇ ਮਾਤਾ ਜੀ ਤੁਹਾਡੇ ਕੋਲ ਇੱਥੇ?
ਇਹੋ ਕਮਰਾ ਤੇ ਘਰ ਹੈ ਬਸ ਨਾਲ ਦਾ।
ਉਹ ਤੂੜੀ ਵਾਲਾ?
ਹਾਂ, ਇਹੋ ਹੀ ਥਾਂ ਹੈ ਮੇਰੇ ਕੋਲ।
ਇਹਨਾਂ ਦਾ ਇੱਕ ਬੇਟਾ ਹੈ।
ਹਾਂ, ਇੱਕ ਬੇਟਾ ਹੈ।
ਇੱਕ ਬੇਟਾ ਜਿਹੜਾ ਕਿ ਮਤਲਬ ਨਸ਼ੇ ਉਹ ਘਰ ਨਹੀਂ ਆਉਂਦਾ।
ਹਾਂ, ਨਸ਼ੇ ਕਰਦਾ। ਨਹੀਂ ਆਉਂਦਾ।
ਘਰ ਨਹੀਂ ਆਉਂਦਾ।
ਹਾਂ, ਬਹੁਤ ਦੁਖੀ ਕਰਦਾ।
ਹਾਂ, ਐਡਿਕਸ਼ਨ ਕਰਕੇ। ਤੇ ਇੱਕ ਪੋਤਾ ਹੈ ਜਿਹੜਾ ਕਿ ਮਾਤਾ ਜੀ ਪਾਲਦੇ ਆ।
ਹਾਂ, ਪੋਤਾ ਪਾਲਦੀ ਹਾਂ ਮੈਂ।
ਤੇ ਸਿਰ ਤੇ ਘਰ, ਮਤਲਬ ਘਰ ਵਾਲਾ ਨਹੀਂ ਹੈਗਾ ਲੰਮੇ ਸਮੇਂ ਤੋਂ, ਤੇ ਜ਼ਮੀਨ ਜਿਹੜੀ ਹੈਗੀ ਉਹ 1 ਏਕੜ ਹੈ।
ਇੱਕੋ ਕਿੱਲਾ ਹੈ।
1 ਕਿੱਲਾ ਜ਼ਮੀਨ ਹੈ। ਇਹ ਪਿੰਡ ਬੰਡਾਲਾ ਦਾ ਪੈਂਦਾ?
ਹਾਂ, ਹਾਂ, ਪਿੰਡ ਬੰਡਾਲਾ।
ਪਿੰਡ ਬੰਡਾਲਾ। ਤੇ ਇਹ ਜਿਹੜਾ ਹਾਲਾਤ ਤੁਸੀਂ ਦੇਖ ਲਿਆ ਵੀ ਇੱਕ ਕਮਰਾ।
ਮਾਤਾ ਜੀ, ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਕੌਰ।
ਮਨਜੀਤ ਕੌਰ ਜੀ?
ਹਾਂਜੀ।
ਆਪਣੇ ਤੁਹਾਡੇ ਘਰ ਵਾਲੇ ਦਾ ਕੀ ਨਾਮ ਸੀ?
ਬਲਕਾਰ ਸਿੰਘ।
ਮੋਬਾਈਲ ਨੰਬਰ ਕਿੰਨਾ ਜੀ ਤੁਹਾਡਾ?
ਤੁਹਾਡਾ ਨੰਬਰ?
70875।
70875।
68513।
68513।
13 ਜੀ।
ਬੰਡਾਲਾ ਪਿੰਡ ਹੈ।
ਮਨਜੀਤ
ਤੇ ਮਾਤਾ ਮਨਜੀਤ ਕੌਰ ਜੀ। ਕੋਈ ਰੋੜਾਂ ਵਾਲੀ?
ਰੋੜਾਂ ਵਾਲੀ ਬਸਤੀ।
ਰੋੜਾਂ ਵਾਲੀ ਬਸਤੀ। ਜਿਹੜਾ ਸੱਜਣ ਵੀ ਆ ਕੇ ਦੇਖਣਾ ਚਾਹੁੰਦਾ ਹੋਵੇ, ਇੱਥੇ ਹਾਲਾਤ ਇਹਨਾਂ ਦੇ ਦੇਖ ਸਕਦਾ। ਤੁਰੰਤ ਮਤਲਬ ਇਸ ਘਰ ਦੇ ਵਿੱਚ ਮਾਤਾ ਜੀ ਨੂੰ ਤੁਰੰਤ, ਇੱਕ ਤਾਂ ਕਿਚਨ ਦੇ ਤੁਸੀਂ ਹਾਲਤ ਦੇਖ ਲਈ ਹੈ ਵੀ ਉੱਪਰੋਂ ਗਿਰਨ ਵਾਲੀ ਹੈ ਬਿਲਕੁਲ, ਆ ਬਾਹਰ ਜਿਹੜੀ ਹੈ ਪਤਾ ਨਹੀਂ ਕਿੱਦਾਂ ਅੜੀ ਹੋਈ ਹੈ, ਕੋਈ ਵੀ ਹਾਦਸਾ ਵੱਡਾ ਵਾਪਰ ਸਕਦਾ ਹੈ। ਤੇ ਉਹ ਇੱਕ ਕਮਰਾ ਤੇ ਉਹ ਵੀ ਚੋਂਦਾ ਹੈਗਾ ਤੇ ਬਾਹਰ ਜਿਹੜਾ ਟਾਇਲਟ ਤੇ ਮੈਨੂੰ ਲੱਗਦਾ ਗੇਟ ਵੀ ਨਹੀਂ ਕਿਤੇ।
ਨਹੀਂ ਹੈਗਾ।
ਨਾ ਗੇਟ ਹੈ ਤੇ ਨਾ ਚਾਰ ਦੀਵਾਰੀ ਹੈ। ਤੇ ਬਾਹਰ ਕਿਹੋ ਜਿਹਾ ਉਹ ਮੱਛਰ ਮੱਖੀਆਂ ਲਈ ਇਕੱਠਾ ਹੋਇਆ ਹੋਇਆ ਜਿਹੜਾ ਪਾਣੀ ਕਿਸੇ ਵੇਲੇ ਵੀ ਕਿਸੇ ਵੀ ਬਿਮਾਰੀ ਨੂੰ ਜਨਮ ਦੇ ਸਕਦਾ ਹੈਗਾ। ਤੇ ਇਹ ਮਾਤਾ ਜੀ ਨੂੰ ਤੁਰੰਤ ਹੈਲਪ ਦੀ ਲੋੜ ਹੈਗੀ ਹੈ। ਜਿਹੜਾ ਸੱਜਣ ਵੀ ਇਹਨਾਂ ਦੀ ਹੈਲਪ ਕਰ ਸਕਦਾ ਹੈ ਤੇ ਤੁਰੰਤ, ਮਾਤਾ ਜੀ ਦਾ ਨਾਮ ਵੀ ਦੱਸਤਾ, ਪਿੰਡ ਦਾ ਨਾਮ ਵੀ ਦੱਸਤਾ, ਤੁਹਾਨੂੰ ਸਾਰਾ ਫੋਨ ਨੰਬਰ ਵੀ ਦੱਸਤਾ ਤੇ ਤੁਸੀਂ ਸੰਪਰਕ ਕਰ ਸਕਦੇ ਆ। ਵੀਰ ਜੀ ਸਰਦਾਰ ਤਜਿੰਦਰ ਸਿੰਘ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। Prabh Aasra ਸੰਸਥਾ ਦੇ ਇਹ ਬਹੁਤ ਲੰਮੇ ਸਮੇਂ ਤੋਂ ਮੈਂਬਰ, ਸਪੋਰਟਰ, ਤੇ Prabh Aasra ਦੇ ਨੰਬਰ ਜਿਹੜੇ ਆ ਤੁਹਾਡੇ ਕੋਲ ਉਹ ਵੀ ਹੋਣਗੇ, ਤੁਸੀਂ ਉਹਦੇ ਉੱਤੇ prabhasra.org ਤੇ ਸੰਪਰਕ ਕਰ ਸਕਦੇ ਆ। ਪਰ ਇਹਨਾਂ ਦੀ ਮਸਲਾ ਸਿਰਫ ਹੈਗਾ ਵੀ ਇਹਨਾਂ ਦੀ ਤੁਰੰਤ ਮਦਦ ਹੋਣੀ ਚਾਹੀਦੀ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।